ਬਹੁਤ ਵਧੀਆ ਰਹੇਗਾ ਜੀ, ਚਲੋ।
ਵਧੀਆ ਜੀ, ਬੱਚੇ ਦੀ ਮਿਹਨਤ ਪੱਲੇ ਪਈ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਪੇਰੈਂਟਸ ਦੇ ਸਪੋਰਟ ਨਾਲ ਹੀ ਸਾਰਾ ਕੁਝ ਹੁੰਦਾ ਜੀ ਇਹ।
ਹਾਂ। ਨਹੀਂ ਚਲੋ, ਤੁਹਾਡੀ ਵੀ ਸਪੋਰਟ ਹੈ ਜੀ।
ਨਹੀਂ ਚਲੋ, ਇਹ ਤਾਂ ਹੈ, ਇੱਕ ਕੋਚ ਤੇ ਇੱਕ ਚੰਗਾ ਪੇਰੈਂਟਸ ਹੋਣ ਦੇ ਨਾਤੇ ਹਨਾ, ਬੱਚਾ ਤਾਂ ਹੀ ਸਕਸੈਸਫੁਲ ਹੁੰਦੇ ਨੇ।
ਤੁਸੀਂ ਹਾਂਜੀ। ਜੀ ਜੀ।
ਤੁਸੀਂ ਬੱਚੇ ਨੂੰ ਹੱਲਾਸ਼ੇਰੀ ਦਿੱਤੀ ਸਾਰਾ, ਅੱਜ ਟਰਾਇਲ ਪਾਸ ਕਰ ਗਿਆ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ, ਤੁਹਾਡੇ ਕੋਲ ਆਏ ਸੀ ਨਾ ਜਦੋਂ ਤੁਸੀਂ ਇੱਕ ਵਾਰ ਕਿਹਾ ਸੀ ਨਾ ਵੀ ਕਦੋਂ ਤੋਂ ਆਉਣਾ ਜੀ, ਜਦੋਂ ਕਹਿੰਦੇ ਮੈਂ ਹੁਣੀ ਰਹਿ ਰਹਿਣ ਆਇਆ ਜੀ।
ਹਾਂਜੀ ਹਾਂਜੀ ਹਾਂਜੀ, ਯਾਦ ਹੈ ਜੀ, ਯਾਦ ਯਾਦ ਹੈ।
ਉਹ ਉਹ ਬੇਟਾ ਜੀ। ਹਾਂਜੀ ਹਾਂਜੀ ਹਾਂਜੀ, ਹਾਂ, ਕਰ ਕਰ ਲਓ ਸਰ ਗੱਲ।
ਠੀਕ ਹੈ, ਹਾਂਜੀ ਕਰਾ ਦਿਓ।
ਹੈਲੋ।
ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂਜੀ ਹਾਂ।
ਠੀਕ ਹੈ, ਕੱਢ ਦੇ ਝੰਡੇ ਫਿਰ ਹੈਂ।
ਹਾਂਜੀ ਹਾਂ, ਕਰ ਸਕਦੀ।
ਠੀਕ ਠੀਕ ਹੈ। ਅੱਛਾ, ਕਿੰਨੇ ਵਜੇ ਐਂਟਰੀ ਸੀਗੀ ਤੇਰੀ?
ਮੇਰੀ ਗਿਆਰਾਂ ਵਜੇ ਸੀ, ਮੈਂ ਅੱਠ ਵਜੇ ਕਰਦੀ ਸੀ।
ਅੱਛਾ, ਅੱਜ ਦਾ ਹੀ ਸੀਗਾ ਆਪਣਾ?
ਹਾਂ। ਹਾਂਜੀ, ਅੱਜ ਦਾ ਹੀ ਆਈ ਸੀ ਹੁਣ।
ਠੀਕ ਹੈ, Okay okay okay. ਕਿੰਨੀ ਆਇਆ ਰਨਿੰਗ ਦਾ ਟਾਈਮ ਤੇਰਾ?
ਹਾਂਜੀ।
ਰਨਿੰਗ ਦਾ ਕੀ ਟਾਈਮ ਆਇਆ?
ਰਨਿੰਗ ਦਾ ਮੇਰਾ ਛੇ ਵੀਹ ਆਇਆ ਜੀ।
ਛੇ ਵੀਹ ਟਾਈਮ ਆਇਆ, ਓਕੇ। ਤੇ ਲੌਂਗ ਹਾਈ?
ਉਹ ਦੁਪਹਿਰਾ ਬਾਰਾਂ ਹੋ ਗਿਆ ਸੀ ਇੱਕ ਸੂਰ ਤੋਂ।
ਹਾਂ,
ਲੌਂਗ ਹਾਈ ਤਾਂ ਕਰਤੀ ਸੀ ਪਹਿਲੇ ਵੀ।
ਪਹਿਲੇ ਪਹਿਲੇ ਚ ਕਰਤੇ ਗਏ।
ਹਾਂਜੀ ਹਾਂ।
ਚੱਲ ਬਹੁਤ ਵਧੀਆ। ਅੱਛਾ, ਤੇਰੇ ਸਾਹਮਣੇ ਕਿੰਨੇ ਕੁ ਜਾਣਿਆਂ ਦਾ ਗਰੁੱਪ ਸੀਗਾ ਤੇ ਕਿੰਨੇ ਕੁ ਜਾਣੇ ਪਾਸ ਆਊਟ ਹੋ ਰਹੇ ਸੀਗੇ ਅਪਰੋਕਸ?
ਹਾਂ। ਮੇਰਾ ਉੱਨੀਵਾਂ ਗਰੁੱਪ ਸੀਗਾ ਜੀ।
ਓਕੇ, ਕਿੰਨੇ ਗਰੁੱਪ ਬਣੇ ਸੀ ਅੱਜ?
ਅੱਜ ਤੀਹ ਦੇ ਕਰੀਬ ਬਣੇ ਸੀ।
ਠੀਕ ਹੈ।
ਹਾਂਜੀ।
ਆਪਣਾ ਹੋਰ ਕੋਈ ਅਕੈਡਮੀ ਵਾਲਾ ਮੁੰਡਾ ਮਿਲਿਆ ਤੈਨੂੰ ਅੱਜ?
ਨਹੀਂ, ਮੈਨੂੰ ਮਿਲਿਆ ਨਹੀਂ।
ਮਿਲਿਆ ਨਹੀਂ ਕੋਈ?
ਨਾ, ਸਾਡੇ ਗਰੁੱਪ ਚ ਹੋ ਗਏ ਸੀ ਇੱਕੀ ਜਾਣੇ, ਕਲੀਅਰ ਹੋ ਗਈ।
ਇੱਕੀ ਜਣੇ ਪਾਸ ਹੋ ਗਏ ਤੁਹਾਡੇ ਵਾਲੇ 'ਚ।
ਹਾਂ।
ਠੀਕ ਹੈ ਠੀਕ ਹੈ, ਚਲੋ ਬਹੁਤ ਬਹੁਤ ਵਧਾਈਆਂ ਸਰਦਾਰਾ ਤੈਨੂੰ ਇੱਕ ਵਾਰ ਫਿਰ ਤੋਂ।
ਹਾਂ। ਹਾਂਜੀ ਹਾਂ, ਤੁਹਾਨੂੰ ਵੀ ਜੀ।
ਠੀਕ ਹੈ।